ਮੈਂ ਗਈ ਹਵੇਲੀ ਤੇ ਇਹ ਪਿਓ ਪੁੱਤ ਨਾ ਸਲਾਹਾਂ ਡਏ ਸੀ ਕਰਨ।
ਸਲਾਵਾਂ ਵੀ ਕਾਹਦੀਆਂ?
ਕਾਹਦੀਆਂ? ਪੈਲਸ ਦੀਆਂ। ਪੈਲਸ ਨਹੀਂ ਕਰਨਾ।
ਅੱਛਾ ਅੱਛਾ। ਵੀ ਜੋਬਨ ਬੜਾ ਨਾਲ ਨਾਲ ਰਹਿਣ ਦਿਆ ਵਾ, ਹਵੇਲੀ ਵੀ ਬੜੀਆਂ ਸਲਾਹਾਂ ਕਰਨ ਦਿਆ ਸੀ। ਕਿਤੇ ਇਹਦਾ ਇਹ ਇਰਾਦਾ ਤਾਂ ਨਹੀਂ ਬਣਨ ਦਿਆ ਵੀ ਮੈਂ ਰੁਪਿੰਦਰ ਦੇ ਵਿਆਹ ਜਾਊਂਗਾ।
ਤੇ ਡੈਡੀ ਵੀ ਤਿਆਰ ਹੋਇਆ ਤੇ ਅਸੀਂ ਚੱਲੇ ਆ ਪੈਲਸ ਵੇਖਣ।
ਠੀਕ ਆ, ਹੋ ਆਓ ਤੁਸੀਂ।
ਤੇ ਜਿਹੜਾ ਮੈਂ ਤੁਹਾਨੂੰ ਕੰਮ ਕਿਹਾ ਸੀਗਾ ਮੰਮੀ ਨੂੰ ਪੁੱਛਣ ਵਾਲਾ, ਕੀਤਾ ਵਾ?
ਨਹੀਂ ਨਹੀਂ, ਅਜੇ ਨਹੀਂ ਮੈਂ ਪੁੱਛਿਆ ਹੈ।
ਇਰਾਦਾ ਇਹ ਆ ਵੀ ਪਿਓ ਮੇਰਾ ਹਰ ਗੱਲ ਮੈਨੂੰ ਪੁੱਛਣ ਡਿਆ ਵਾ ਤੇ ਖੁਰੇ ਮੈਨੂੰ ਨਾਲ ਲੈ ਹੀ ਜਾਣਾ ਵਾ। ਉਹ ਭਾਵੇਂ ਤੁਹਾਨੂੰ ਕਹਿਣ ਹੀ ਡਏ ਆ ਨਾ ਵੀ ਤਿਆਰ ਹੋ ਜਾਓ, ਪਰ ਦੋਵੇਂ ਜਾਣੇ ਕੰਨ ਖੋਲ ਕੇ ਗੱਲ ਇੱਕ ਮੇਰੀ ਦਾ ਧਿਆਨ ਰੱਖਿਓ ਵੀ ਤਿਆਰ ਨਹੀਂ ਜੇ ਹੋਣਾ।
ਉਹ ਰੇਟ ਤੇ ਠੀਕ ਲਾਇਆ ਵਾ। ਜੇ ਪੁੱਤ ਕਿਸੇ ਨਿਆਣੇ ਨੇ ਵੀ ਪਲੇਟ ਚੁੱਕ ਲਈ ਨਾ ਤੇ ਹਜ਼ਾਰ ਰੁਪਈਆ ਤਾਂ ਸਾਨੂੰ ਪੈ ਗਿਆ ਨਾ।
ਨਹੀਂ, ਇਹ ਚੀਜ਼ ਦਾ ਧਿਆਨ ਰੱਖਣਾ ਪੈਣਾ ਵਾ।
ਤੇਰਾ ਕੋਈ ਰਿਸ਼ਤੇਦਾਰ ਨਹੀਂ ਆਇਆ ਤੈਨੂੰ ਮਿਲਣ ਗਿਲਣ, ਤੇ ਨਾਲੇ ਆਪਣੇ ਭਰਾ ਨੂੰ ਕਿਹਾ ਵੀ ਵਿਆਹ ਤੋਂ ਮਗਰੋਂ ਆਉਣਾ ਵਾ ਤੇ ਗੇਤਾ ਆਣ ਕੇ ਹੋ ਜਾਂਦਾ ਉਹ।
ਤੁਸੀਂ ਕੁੜੀ ਦਾ ਵਿਆਹ ਕਰਨਾ ਵਾ ਕਿ ਜਾਂ ਲੋਕਾਂ ਕੋਲ ਪੈਸੇ ਇਕੱਠੇ ਕਰਨੇ ਆ? ਕੋਈ ਅਕਲ ਨੂੰ ਹੱਥ ਮਾਰਿਆ ਕਰੋ।
ਅਸੀਂ ਨਾਲੇ ਜਦੋਂ ਰਿਸ਼ਤਾ ਪੱਕਾ ਕਰਨ ਗਏ ਸੀ, ਅਸੀਂ ਸਾਰੀ ਗੱਲ ਕੀਤੀ ਸੀ ਨਾ ਉਹਨਾਂ ਨਾਲ ਕਿ ਸਾਨੂੰ ਕੁਝ ਨਹੀਂ ਚਾਹੀਦਾ। ਫਿਰ ਕਿਉਂ ਸੁਣਾਉਣ ਡਈ ਸੀ ਕਿ ਅਸੀਂ ਦੋ ਲੱਖ ਦੀ ਐਲ ਈ ਡੀ ਲਈ ਆ ਤੇ ਸਮਾਨ ਬਣਾਇਆ ਹੋਰ।